ਜਿਵੇਂ ਕਿ ਹੁਣ ਆਪਣੇ ਕੋਲ ਜੋਰਜੱਟ ਵਾਲੇ ਸੂਟ ਚੱਲ ਰਹੇ ਗੋਰੀ ਭਾਜੀ, ਆ ਚੈੱਕ ਕਰਾਓ।
ਜੋਰਜੱਟ ਤੇ ਆਏ ਆ ਜੀ ਬੁਟੀਕ ਪੀਸ, ਬੁਟੀਕ ਪੀਸ ਆਏ ਆ। ਮੈਂ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾ ਦਿੰਦਾ। ਜੋਰਜੱਟ ਤੇ ਆਏ ਆ ਬੁਟੀਕ ਪੀਸ, ਸੂਟ ਹੈਵੀ ਆਊਗਾ ਜੀ ਸਾਰਾ ਤੇ ਦੁਪੱਟਾ ਵੀ ਹੈਵੀ ਆਏਗਾ ਵੀਰੇ।
ਥ੍ਰੈਡ ਵਰਕ ਦੇ ਸੂਟ ਹੈ ਜੀ।
ਤੇ ਰੇਟ ਦੱਸ ਦਿਓ ਰਜਤ ਜੀ।
ਭਾਜੀ, 1150 ਦੀ ਰੇਂਜ 'ਚ ਤੁਹਾਨੂੰ ਸੂਟ ਦੇ ਦੇਵਾਂਗੇ ਆਪਾਂ।
ਲਓ ਜੀ।
ਦੇ ਦੇਵਾਂਗੇ, ਮਤਲਬ ਕਿ ਦੇ ਦੇਵਾਂਗੇ। ਨਾਲ ਦੁਪੱਟਾ ਵੀ ਹੈ ਇਹਦੇ 'ਚ। ਆਹ ਦੇਖੋ, ਦੁਪੱਟਾ ਵੀ ਬਹੁਤ ਸੋਹਣਾ ਮਿਲ ਜਾਣਾ। ਕਲਰਾਂ ਦੀ ਗੱਲ ਕਰ ਲਈਏ, ਕਲਰ ਤਾਂ ਤੁਹਾਨੂੰ ਬਹੁਤ ਦੇ ਦਾਂਗੇ ਭਾਜੀ ਇਹਦੇ 'ਚ। ਠੀਕ ਹੈ ਜੀ, ਇਸ ਤੋਂ ਬਾਅਦ ਡਿਜ਼ਾਈਨਿੰਗ ਦੀ ਗੱਲ ਕਰੀਏ ਗੋਰੀ ਭਾਜੀ, ਜਿਵੇਂ ਆਪਣੇ ਕੋਲ ਆਹ ਪੀਸ ਪਏ ਆ, ਦੇਖੋ।
ਹਾਂਜੀ।
ਇਹ ਕੀ ਚੀਜ਼ ਹੈ, ਮਾੜਾ ਜਿਹਾ ਦੱਸੋ ਭੈਣਾਂ ਨੂੰ।
ਇਹ ਭਾਜੀ ਮਸਲੀਨ ਦੇ ਸੂਟ ਆਏ ਆ, ਜਿਵੇਂ ਵਰਕ ਤੋਂ, ਕਢਾਈਆਂ ਤੋਂ ਕੁਝ ਡਿਫਰੈਂਟ ਲੈਣਾ ਹੈ, ਇਹ ਮਸਲੀਨ ਦੇ ਸੂਟ ਆਏ ਆ ਜੀ। ਮਸਲੀਨ ਦਾ ਹੀ ਦੁਪੱਟਾ ਆਏਗਾ, ਹਲਕਾ ਹਲਕਾ ਵਰਕ। ਆ ਦੇਖੋ, ਬਲੌਕ ਉੱਤੇ ਆਊਟਲਾਈਨ ਦਾ ਕੰਮ ਕੀਤਾ ਹੋਇਆ, ਨਾਲ ਦੁਪੱਟਾ ਪ੍ਰਿੰਟਡ ਆਏਗਾ।
ਬਹੁਤ ਸੋਹਣਾ ਡਿਜ਼ਾਈਨ ਹੈ, 1350 ਦਾ ਸੂਟ ਹੈ ਜੀ ਆਹ ਵਾਲਾ, ਚੈੱਕ ਕਰ ਲਓ। ਇਹ ਜੀ 950 ਤੋਂ ਗੋਰੀ ਭਾਜੀ ਸ਼ੁਰੂ ਹੋ ਜਾਂਦੀ ਹੈ ਵੈਰਾਈਟੀ। ਆਹ ਦੇਖੋ, ਤੁਸੀਂ ਖਾਨੇ 'ਚ ਨਿਗਾਹ ਕਰਾ ਦਿਓ।
950 ਤੋਂ ਸਟਾਰਟ ਹੈ ਜੀ, 950।
ਤੁਸੀਂ ਭਾਜੀ ਅੱਗੇ ਆ ਰਹੇ ਹੋ।
ਹਾਂਜੀ, ਹਾਂਜੀ।
ਆਹ ਦੇਖੋ, 950 ਤੋਂ ਸ਼ੁਰੂ ਹੋ ਜਾਂਦੀ ਹੈ ਡਿਜ਼ਾਈਨਿੰਗ। ਸਾਰੀ ਡਿਜ਼ਾਈਨਿੰਗ ਤੁਹਾਨੂੰ ਮਿਲ ਜੂਗੀ। ਮਸਲੀਨ ਦਾ ਹੀ ਸੂਟ ਹੈ, ਮਸਲੀਨ ਦਾ ਦੁਪੱਟਾ ਹੈ, ਡਿਜ਼ਾਈਨ ਕਾਫੀ ਮਿਲ ਜਾਣਗੇ।
ਡਿਜ਼ਾਈਨ ਕਾਫੀ ਹੈ ਜੀ।
ਇੱਕ ਜਿਵੇਂ ਕਿ ਆਹ ਚੀਜ਼ ਚੱਲ ਰਹੀ ਹੈ ਜੀ।
ਇਹ ਬਜ਼ੁਰਗਾਂ ਲਈ ਸਪੈਸ਼ਲ ਗਰਮ ਚ ਆਏ ਆ ਭਾਜੀ।
ਹਾਂਜੀ, ਗਰਮ ਵਿੱਚ ਇਹ ਵੀ ਦਿਖਾਓ
ਗਰਮ ਚ ਆਏ ਹੈਗੇ ਬਜ਼ੁਰਗਾਂ ਲਈ।
ਲੋ ਜੀ, ਇੱਕ ਆਹ ਸੂਟ ਸੀਗਾ ਜਿਵੇਂ ਗੋਰੀ ਭਾਜੀ ਨੇ ਦਿਖਾ ਰਹੇ। ਗੋਰੀ ਭਾਜੀ, ਦੱਸੋ।
ਇਹ ਆਇਆ ਜੀ ਵਿੰਟਰ ਵਾਲਾ, ਜਿਵੇਂ ਬਜ਼ੁਰਗਾਂ ਲਈ ਲੈਣਾ ਕਿਸੇ ਮਾਤਾ ਵਾਸਤੇ, ਤੇ ਲਾਈਟ ਰੰਗਾਂ ਦਾ ਆਇਆ, ਬਰੀਕ ਪ੍ਰਿੰਟ, ਨਾਲ ਮਸਲੀਨ ਦਾ ਦੁਪੱਟਾ।
ਭਾਜੀ, ਭਾਜੀ।
ਰੇਟ 950 ਸਿਰਫ।
ਭਾਜੀ, ਆਹ ਦੇਖੋ, ਕਲਰ ਡਿਜ਼ਾਈਨ ਮਿਲ ਜਾਣਗੇ, ਬਹੁਤ ਸੋਹਣੇ ਸੋਹਣੇ ਆਏ ਆ। ਆਹ ਸਰਦੀਆਂ ਵਾਲੇ ਸੂਟ ਵੀ ਮਿਲ ਜਾਣਗੇ। ਠੀਕ ਹੈ ਜੀ, ਆਹ ਦੇਖੋ, ਫਲਾਵਰ ਵਾਲੇ ਸੂਟ ਹੈ। ਇਹਨਾਂ ਨਾਲ ਦੇਖਿਓ ਭਾਜੀ ਕੀ ਆਇਆ।
ਇਹਨਾਂ ਨਾਲ ਵੀ ਭਾਜੀ ਮਸਲੀਨ ਦੁਪੱਟੇ ਨਾਲ ਆਏ ਆ। ਰੇਟ ਸਿਰਫ 950।
ਲੋ ਜੀ, ਰੰਗ ਡਿਜ਼ਾਈਨ ਕਾਫੀ ਮਿਲ ਜਾਣਗੇ, ਪ੍ਰਿੰਟਡ ਸੂਟ ਹੈ ਸਰਦੀਆਂ ਵਾਲੇ, ਇਹ ਮਿਲ ਜਾਣਗੇ, ਬਹੁਤ ਪਿਆਰੇ ਜੀ, ਚੈੱਕ ਕਰ ਲਓ।
950।
ਬਾਕੀ ਆਪਣੇ ਉਹ ਸਾਹਿਲ ਭਾਜੀ ਵੇਟ ਕਰ ਰਹੇ ਆ, ਉਧਰ ਵੀ ਦਿਖਾਉਂਦੇ ਆ ਵੈਰਾਈਟੀ। ਆ ਜਾਓ, ਐਂ ਹੀ ਆ ਜਾਓ, ਕੋਈ ਨਹੀਂ ਭਾਜੀ, ਐਂ ਹੀ ਆ ਜਾਓ, ਸਾਰੀ ਨਿਗਾਹ ਕਰਾ ਦਾਂਗੇ ਅੱਜ ਦੀ ਜਿਹੜੀ ਵੈਰਾਈਟੀ ਹੈ। ਕਿਉਂ ਗੋਰੀ ਭਾਜੀ?
ਬਿਲਕੁਲ ਜੀ, ਬਿਲਕੁਲ।
ਸਾਰੀ ਵੈਰਾਈਟੀ ਮਿਲ ਜੂਗੀ ਤੁਹਾਨੂੰ, ਆ ਜਾਓ, ਆ ਜਾਓ। ਹਾਂਜੀ ਸਾਹਿਲ ਭਾਜੀ, ਕਿਹੜੀ ਵੈਰਾਈਟੀ ਦਿਖਾਉਣ ਲੱਗੇ ਹੋ?
ਭਾਜੀ, ਮੇਰੇ ਕੋਲ ਵੀ ਪਾਰਟੀ ਵੇਅਰ ਸੂਟ ਹੈਗੇ ਆ।
ਦਿਖਾਓ ਭਾਜੀ, ਦਿਖਾਓ।
ਲਓ, ਲਓ, ਲਓ ਭਾਜੀ, ਪਾਰਟੀ ਵੇਅਰ ਸੂਟ ਬਹੁਤ ਸੋਹਣੇ ਸੋਹਣੇ ਆਏ ਆ ਮੇਰੇ ਕੋਲੇ। ਆ ਲਓ, ਆ ਚੈੱਕ ਕਰੋ ਪਹਿਲਾ ਡਿਜ਼ਾਈਨ। ਹਾਂਜੀ ਭਾਜੀ, ਆ ਲਓ, ਇਹ ਆ ਗਿਆ ਜੀ ਸੂਟ ਦਾ ਫਰੰਟ ਤੇ ਆ ਆ ਗਿਆ ਦੁਪੱਟਾ। ਬਹੁਤ ਹੀ ਸੋਹਣੇ ਤੇ ਸ਼ਾਨਦਾਰ ਸੂਟ ਹੈ। ਇਹਦੇ ਵਿੱਚ ਮੇਰੇ ਕੋਲੇ ਇੱਕ ਨਹੀਂ, ਕਈ ਡਿਜ਼ਾਈਨ ਆਏ ਆ ਜੀ। ਆ ਲਓ, ਲਓ ਜੀ।
ਫੀਮ ਖਾਬ।
ਖੀਮ ਖਾਬ ਤੇ।
ਭਾਜੀ, ਫੀਮ ਖਾਬ ਤੇ ਆਇਆ ਇਹ ਡਿਜ਼ਾਈਨ।
ਆ ਲਓ ਜੀ, ਆ ਖੀਮ ਖਾਬ ਤੇ ਹੈ, ਬਹੁਤ ਸੋਹਣਾ ਦੁਪੱਟਾ ਨਾਲ ਔਰਗੈਂਜਾ ਦਾ। ਆ ਜਿੰਨੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਿਹਾ, ਸਾਰੇ ਪਾਰਟੀ ਵੇਅਰ ਹੈ।
ਨਵੇਂ ਨਵੇਂ ਕੱਪੜਿਆਂ ਤੇ।
ਫੀਮ ਖਾਬ 'ਚ ਤੇ ਰੇਟ ਅੱਧੇ। ਭਾਜੀ, ਰੇਟ ਵੀ ਦੱਸ ਦਿਓ।
ਹਾਂਜੀ, ਰੇਟ 50% ਆਫ ਜੀ।
ਲਓ ਜੀ, ਰੇਟ ਦੀ ਗੱਲ ਕਰੀਏ ਸਿਰਫ 1950 ਰੁਪਏ ਦਾ ਫੀਮ ਖਾਬ ਦਾ ਸੂਟ, ਫੋਟੋ ਵਾਲਾ ਸੂਟ, ਸਲਵਾਰ ਦੇ ਪੌਂਚਿਆਂ ਤੇ ਵਰਕ, ਫਰੰਟ ਹੈਵੀ, ਦੁਪੱਟੇ ਦੇ ਨਾਲ ਡਿਜ਼ਾਈਨਰ, ਸਿਰਫ 1950।
ਅੱਧੇ ਰੇਟਾਂ ਤੇ। ਪੌਂਚਿਆਂ ਤੇ ਵਰਕ।
2050। ਇਹਨਾਂ 'ਚ ਕਈ ਡਿਜ਼ਾਈਨ ਮਿਲਣਗੇ।
ਬਿਲਕੁਲ ਜੀ, ਇਹ ਸਾਰੇ ਦੇਖੋ ਡਿਜ਼ਾਈਨ ਜਿਹੜੇ ਲੱਗੇ ਆ ਆਪਣੇ ਕੋਲੇ 50 ਆਫ ਵਾਲੇ ਆ। ਆ ਪੈਕ ਪੈਕ ਮੈਂ ਤੁਹਾਨੂੰ ਦਿਖਾਣਾ। ਆ ਦੇਖੋ, ਇਹ ਸਾਰੇ ਡਿਜ਼ਾਈਨ ਹੈਗੇ ਆ 50 ਆਫ ਤੇ। ਆ ਦੇਖੋ, ਆ ਖੋਲ ਰਹੇ ਆ ਭਾਜੀ ਡਿਜ਼ਾਈਨ ਇੱਕ ਵੀ ਸ਼ੇਪ ਗਲੇ ਵਾਲਾ।
ਡਿਜ਼ਾਈਨ ਦੇਖੋ ਜੀ, ਵੀ ਸ਼ੇਪ ਨੈਕ ਵਾਲਾ ਭਾਜੀ ਦਿਖਾਓ।
ਆ ਲਓ ਜੀ, ਆ ਚੈੱਕ ਕਰੋ, ਵੀ ਸ਼ੇਪ ਗਲਾ ਬਹੁਤ ਹੀ ਸੋਹਣਾ ਹੈ, ਗੋਟੇ ਨਾਲ ਦੁਪੱਟਾ ਤਿਆਰ
ਬਾਟਮ ਤੇ ਕੰਮ ਹੈ।
ਭਾਜੀ ਸਟਾਈਲ ਭਾਜੀ ਕੱਪੜੇ ਬਹੁਤ ਹੈ, ਅੱਜ ਭੈਣਾਂ ਨੂੰ ਇਹ ਦਿਖਾ ਰਹੇ ਸੀ ਵੈਰਾਈਟੀ ਕੀ ਮਿਲੂਗੀ।
ਕੀਤਾ ਹੈ। ਹਾਂਜੀ ਹਾਂਜੀ, ਬਿਲਕੁਲ ਜੀ।
ਜਿਵੇਂ ਨਾਰਮਲ ਦਿਖਾਏ ਗੋਰੀ ਭਾਜੀ ਨੇ, ਤੁਸੀਂ ਆਹ ਵੀ ਨੈਕ ਸਟਾਈਲ ਦਿਖਾਇਆ, ਹੁਣ ਸ਼ਹਿਰੀ ਭਾਜੀ ਵੀ ਖੜੇ, ਕੁਝ ਡਿਜ਼ਾਈਨ ਦਿਖਾ ਦਿਖਾਓ ਸ਼ਹਿਰੀ ਭਾਜੀ, ਡਿਜ਼ਾਈਨਿੰਗ
ਹਾਂਜੀ, ਬਿਲਕੁਲ ਜੀ, ਬਿਲਕੁਲ।
ਲਓ ਜੀ, ਆਪਣੇ ਕੋਲ ਬਾਰਡਰ ਦੇ ਉੱਪਰ ਹੈਂਡ ਵਰਕ, ਜਿਵੇਂ ਕਿ ਨਵੀਆਂ ਚੀਜ਼ਾਂ।
ਕੀ ਆਈ ਹੈ?
ਲਿਆਓ ਜੀ, ਲਓ ਭਾਜੀ।
ਹਾਂਜੀ ਹਾਂਜੀ, ਤੁਸੀਂ ਬੋਲੋ।
ਲਓ ਜੀ, ਆਪਣੇ ਕੋਲ ਨਵੇਂ ਆਰਟੀਕਲ ਆ ਚੁੱਕੇ ਨੇ ਜਿਹਦੇ ਤੇ ਬਾਰਡਰ ਤੇ ਵਰਕ ਆਊਗਾ, ਬਹੁਤ ਹੀ ਪਿਆਰਾ ਆਰਗੈਨਿਕ ਬੇਸ ਦੇ ਉੱਪਰ। ਆ ਚੀਜ਼ਾਂ ਤੁਹਾਨੂੰ ਓਪਨ ਕਰ ਦਿੰਨੇ ਆਪਾਂ, ਸਟਾਈਲ ਬਹੁਤ ਸੋਹਣੇ ਨੇ।
ਐਂਡ ਤੇ ਮੈਂ ਕਿਹਾ ਕੀ ਆਸੀਆਰ ਕੈਟਲੌਗ।
ਤੁਹਾਨੂੰ ਆ ਲਓ ਜੀ, ਚੈੱਕ ਕਰ ਲਓ ਇੱਕ ਅੱਧਾ ਪੀਸ। ਆਰਗੈਨਿਕ ਬੇਸ ਦੇ ਉੱਪਰ ਪਿਓਰ ਕਰੇਵ ਦੀ ਬਾਟਮ ਆਊਗੀ ਜੀ। ਆ ਸਾਰਾ ਆਰਟੀਕਲ ਡਿਸਕਾਊਂਟ ਦੇ ਉੱਪਰ ਆਪਣੇ ਕੋਲ ਆ ਚੁੱਕਾ, ਨਵੀਆਂ ਚੀਜ਼ਾਂ ਡਿਜ਼ਾਈਨਰ ਦੁਪੱਟਿਆਂ ਦੇ ਨਾਲ।
ਕਹਿਣ ਦਾ ਮਤਲਬ ਭਾਜੀ ਇੱਥੋਂ ਸ਼ੁਰੂ ਹੋ ਜਾਂਦੀਆਂ ਚੀਜ਼ਾਂ, ਕਾਫੀ ਨਵੇਂ ਕੱਪੜੇ ਮਿਲ ਜਾਣਗੇ।
ਹਾਂਜੀ ਭਾਜੀ, ਬਿਲਕੁਲ ਨਵੇਂ ਜੀ, ਆ ਸਾਰੇ ਰੈਕ ਮੇਰੇ ਕੋਲੇ।
ਜਿਵੇਂ ਹੁਣ ਆਹ ਕਿਹੜੇ ਕੱਪੜੇ ਆ ਭਾਜੀ ਮਾੜਾ ਇਹ ਵੀ ਦੱਸੋ।
ਆਹ ਦੇਖੋ ਭਾਜੀ, ਇਹ ਕ੍ਰਸ਼ ਦੇ ਵਿੱਚ ਆਪਣੇ ਕੋਲ ਡਿਜ਼ਾਈਨਰ ਆਰਟੀਕਲ, ਤੁਸੀਂ ਓਪਨ ਕਰਕੇ ਦਿਖਾਓ ਭਾਜੀ।
ਲਓ ਜੀ, ਇਹ ਕ੍ਰਸ਼ ਕਹਿੰਦੇ ਇਹਨੂੰ।
ਹਾਂਜੀ ਭਾਜੀ,
ਲਓ ਜੀ, ਕ੍ਰਸ਼ ਦਾ ਕੱਪੜਾ ਹੈ, ਵਰਕ ਕਿਹੜਾ ਹੋਇਆ ਹੋਇਆ ਭਾਜੀ ਇਸ ਤੇ?
ਇਹ ਤੇ ਰੀਅਲ ਸਟਾਰ ਦਾ ਕੰਮ ਹੈ ਵੀਰ ਜੀ।
ਲਓ ਵਾਹ ਜੀ ਵਾਹ, ਓ ਵਾਹ ਜੀ ਵਾਹ, ਕੀ ਬਾਤ ਹੈ ਜੀ।
ਇਹਦਾ ਦੁਪੱਟਾ ਵੀ ਬਹੁਤ ਪਿਆਰਾ ਜੀ। ਆ ਦੇਖੋ, ਇਹ ਸਾਰੇ ਆਪਾਂ ਲੈਸ ਚ ਦੇਣਾ ਜੀ, ਸਲਵਾਰ ਤੇ ਪੌਂਚੇ ਤੇ ਕੰਮ ਆਊਗਾ ਜੀ ਇਹਨਾਂ ਦੇ।
ਇਹ 2450 ਦੀ ਰੇਂਜ 'ਚ ਮਿਲ ਜੂਗਾ ਜੀ।
ਹਾਂਜੀ ਭਾਜੀ, ਇਹ ਆ ਸ਼ਿਮਰ ਗੋਲਡ ਦੇ ਵਿੱਚ ਆ ਗਿਆ ਭਾਜੀ ਵੀ।
ਡਿਜ਼ਾਈਨਿੰਗ ਕਾਫੀ ਹੈ ਇਹਦੇ ਵਿੱਚ। ਆ ਸ਼ਿਮਰ ਗੋਲਡ ਆ ਗਈ ਜੀ।
ਸ਼ਿਮਰ ਗੋਲਡ ਦੇ ਲੇਟੈਸਟ ਕੁਆਲਿਟੀ ਹੈ, ਡਿਸਕਾਊਂਟ ਦੇ ਵਿੱਚ ਪੀਸ ਹੈ ਸਾਰੇ ਇਹ।
ਲੋ ਜੀ, ਇਹ ਸਾਰੇ ਲੈਸੇਜ ਲਾ ਰੱਖੇ, ਜਿਵੇਂ ਸ਼ਹਿਰੀ ਭਾਜੀ ਦਿਖਾ ਰਹੇ।
ਹਾਂਜੀ, ਆਹ ਦੇਖੋ ਜੀ, ਇਹ ਸਾਰੇ ਆਰਟੀਕਲ ਨਵੇਂ ਆਪਣੇ ਕੋਲੇ ਆ।
ਦਿਖਾਓ ਭਾਜੀ, ਆਰਟੀਕਲ ਦਿਖਾਓ।
ਆਹ ਦੇਖੋ ਜੀ, ਨਵੀਆਂ ਚੀਜ਼ਾਂ ਡਿਸਕਾਊਂਟ ਤੇ। ਕੰਟਰਾਸਟ ਲੁੱਕ ਲੈਣੇ ਆ, ਕੰਟਰਾਸਟ ਲੁੱਕ ਵੀ ਮਿਲਣਗੇ। ਇਹ ਸਾਰੇ ਦੇ ਸਾਰੇ ਆਫਰਾਂ ਦੇ ਵਿੱਚ ਨੇ। ਜੇ ਤੁਸੀਂ ਤੁਹਾਡੇ ਘਰੇ ਫੰਕਸ਼ਨ ਹੈ, ਤੁਸੀਂ ਵੀ ਲੈਣੇ ਦੇਣ ਲੈਣ ਦੀ ਕੁਆਲਿਟੀ ਦੇ ਵਿੱਚ ਵਧੀਆ ਆਰਟੀਕਲ, ਨਾਰਮਲ ਪ੍ਰਾਈਸ ਦੇ ਵਿੱਚ ਵਧੀਆ ਸੂਟ, ਲਗਜ਼ਰੀ ਸੂਟ ਆਪਣੇ ਕੋਲੇ ਆ ਚੁੱਕੇ ਨੇ। ਨਵੀਆਂ ਚੀਜ਼ਾਂ ਨਵੇਂ ਡਿਜ਼ਾਈਨ ਦੇ ਵਿੱਚ, ਇਹ ਸਾਰੇ ਦੇ ਸਾਰੇ ਤੁਹਾਨੂੰ ਨਾਰਮਲ ਪ੍ਰਾਈਸ 'ਚ ਮਿਲਣਗੇ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਤੇ। ਬਾਕੀ ਭਾਜੀ ਦਿਖਾਓ, ਦਿਖਾਓ ਭਾਜੀ।
ਲਓ ਜੀ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਡਿਜ਼ਾਈਨ ਜੇ ਸਾਰੇ ਦੇਖ ਰਹੇ ਨਾ ਮੇਰੀ ਭੈਣ, ਤਾਂ ਦੁਕਾਨ ਤੇ ਆਣਾ ਪਊਗਾ। ਦੇਖੋ, ਗੋਠੀ ਵਾਲਿਆਂ ਦੇ ਆਣਾ ਪਊ। ਰੇਟ ਅੱਧੇ ਲੈਣੇ ਆ ਤਾਂ ਵੀ ਗੋਠੀ ਵਾਲਿਆਂ ਦੇ ਆਣਾ ਪਊ, ਕਿਉਂਕਿ ਸਾਰੇ ਡਿਜ਼ਾਈਨ ਵੀਡੀਓ 'ਚ, ਬਲੌਗ 'ਚ ਨਹੀਂ ਦਿਖਾ ਸਕਦੇ ਅਸੀਂ। ਇਸ ਕਰਕੇ ਕੁਝ ਕੁ ਡਿਜ਼ਾਈਨ ਅਸੀਂ ਦਿਖਾ ਰਹੇ ਹਾਂਗੇ। ਆਹ ਦੇਖੋ, ਡਿਜ਼ਾਈਨ ਸਾਰੇ ਨਵੇਂ ਆਏ ਆ ਵੀਰੇ, ਰੇਟ ਅੱਧੇ ਆਏ ਹੈਗੇ। ਰੇਟ ਬਾਜ਼ਾਰ ਨਾਲੋਂ ਬਹੁਤ ਘੱਟ ਹੋਣਗੇ ਤੇ ਡਿਜ਼ਾਈਨ ਨਵੇਂ, ਵੈਰਾਈਟੀ ਨਵੀਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਦਿਖਾਓ ਭਾਜੀ।
ਲਓ ਜੀ, ਆ ਚੈੱਕ ਕਰੀ ਚਲੋ ਸਾਰੇ ਦੇ ਸਾਰੇ ਆਰਟੀਕਲ ਇਹ ਤੁਹਾਨੂੰ ਮਿਲਣੇ ਆ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਤੇ, ਸਾਰੇ ਦੇ ਸਾਰੇ ਆਰਟੀਕਲ। ਬਾਕੀ ਰਜਤ ਭਾਈ ਦੱਸਣ ਲੱਗਿਆ।
ਕਹਿਣ ਦਾ ਮਤਲਬ ਐ ਭਾਜੀ, ਡਿਜ਼ਾਈਨਿੰਗ ਕਾਫੀ ਆ ਆਪਣੇ ਕੋਲ, ਕਿਉਂਕਿ ਸਾਰੇ ਨਹੀਂ ਦਿਖਾਏ ਜਾਂਦੇ।
ਬਿਲਕੁਲ ਜੀ, ਹਾਂ
ਇੱਕ ਆਪਾਂ ਨਿੱਕਾ ਜਿਹਾ ਵਲੋਗ ਬਣਾਇਆ, 1550 ਤੋਂ ਲੈ ਕੇ 2400 2500 ਤੱਕ ਤੁਹਾਡੇ ਕੋਲ ਵੈਰਾਈਟੀ ਕੀ ਆ ਜਾਊਗੀ?
ਹਾਂਜੀ,
ਕਿਉਂ ਭਾਜੀ?
ਮੈਂ ਕਿਹਾ ਭਾਜੀ ਸਾਰੀ ਵੈਰਾਈਟੀ ਆ ਜਾਊ, ਕਢਾਈਆਂ ਵਾਲੇ ਸੂਟ, Fancy, organza base, organic base, ਸਾਰੇ ਤਰ੍ਹਾਂ ਦੇ ਬੇਸ ਆ ਜਾਣਗੇ।
ਸਾਰੇ ਮਿਲ ਜਾਣਗੇ ਜੀ।
ਇਹ ਮਿਲਣਗੇ ਤੁਹਾਨੂੰ ਸਿਰਫ Gothi World Wide ਧੋਬੀ ਬਾਜ਼ਾਰ ਬਠਿੰਡਾ ਦੀ।
ਭਾਜੀ, ਇੱਕ ਗੱਲ ਕਹਿ ਦਿਓ ਭੈਣਾਂ ਨੂੰ ਕਿ ਆਪਣਾ ਵਲੋਗ ਪੂਰੇ ਧਿਆਨ ਨਾਲ ਦੇਖਿਆ ਕਰਨ।
ਬਿਲਕੁਲ ਜੀ।
ਲਓ ਜੀ, ਵਲੌਗ ਤੁਸੀਂ ਪੂਰੇ ਧਿਆਨ ਨਾਲ ਦੇਖਣਾ। ਅਸੀਂ ਕੁਝ ਵੀ ਸਵਾਲ ਵੀ ਪੁੱਛਦੇ ਇਹਦੇ ਵਿੱਚੋਂ, ਠੀਕ ਹੈ, ਤੁਸੀਂ ਇਸ ਚੀਜ਼ ਦੇ ਵਿੱਚ ਵਿਨਰ ਵੀ ਬਣ ਸਕਦੇ ਹੋ, ਤੁਹਾਨੂੰ ਇਹਦੇ ਵਿੱਚ ਇਨਾਮ ਵੀ ਨਿਕਲ ਸਕਦਾ ਹੈ। ਵੀਡੀਓ ਪੂਰੀ ਧਿਆਨ ਨਾਲ ਦੇਖਿਆ ਕਰੋ। ਜਿਹੜੀ ਆਈਟਮਾਂ ਦਿਖਾਈਆਂ ਤੁਹਾਡੇ ਵਾਸਤੇ ਫਾਇਦੇ ਵਾਲੀ ਆਈਟਮ ਹੈ। ਡਿਸਕਾਊਂਟ ਲੱਗਿਆ ਹੋਇਆ Gothi World Wide ਧੋਬੀ ਬਾਜ਼ਾਰ ਬਠਿੰਡਾ ਤੇ। ਬਾਕੀ ਭਾਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਕਸਟਮਰ ਨੂੰ ਆਪਣੇ?
ਬਿਲਕੁਲ ਜੀ, ਦੁਕਾਨ ਤੇ ਆਓ, ਫਾਇਦਾ ਕਰਾਣਾ ਹੈ, ਨਵੀਂ ਵੈਰਾਈਟੀ ਲੈਣੀ ਹੈ ਤੇ ਰੇਟ ਅੱਧੇ ਲੈਣੇ ਆ, ਦੁਕਾਨ ਤੇ ਆਓ, ਮੈਂ ਤਾਂ ਇਹੀ ਕਹਿਣਾ ਹੈ। ਬਾਕੀ ਸਾਹਿਲ ਭਾਜੀ ਤੁਸੀਂ ਦੱਸੋ।
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ। ਧੰਨਵਾਦ।
ਧੰਨਵਾਦ।